ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਆਪਣੇ ਅਹੁਦੇ ਤੋਂ ਵਿਦਾ ਕਰਨ ਲਈ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ, ਤਾਂ ਇੱਕ ਸੰਦੇਸ਼ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇਹ ਸੰਦੇਸ਼ ਕਿਸੇ ਰਾਜਨੀਤਿਕ ਨੇਤਾ ਜਾਂ ਵਿਦੇਸ਼ੀ ਦੂਤ ਦਾ ਨਹੀਂ ਸੀ, ਬਲਕਿ ਇਹ ਉਹਨਾਂ ਦੀ 16 ਸਾਲ ਦੀ ਧੀ ਐਲਾਗ੍ਰੇ ਟਰੂਡੋ ਦਾ ਸੀ, ਜਿਸ ਨੇ ਪਿਤਾ ਲਈ ਲਿਖੇ ਸ਼ਬਦਾਂ ਨੇ ਸਾਰਿਆਂ ਨੂੰ ਭਾਵੁਕ ਕਰ ਦਿੱਤਾ। ਉਸ ਦੇ ਇਹਨਾਂ ਸ਼ਬਦਾਂ ਵਿੱਚ ਨਾ ਸਿਰਫ ਇੱਕ ਬੇਟੀ ਦੀ ਭਾਵਨਾ ਸੀ, ਬਲਕਿ ਇੱਕ ਟੀਨੇਜਰ ਦੀ ਜੱਦੋ-ਜ਼ਹਿਦ ਵੀ ਛੁਪੀ ਹੋਈ ਸੀ। ਆਓ ਤੁਹਾਨੂੰ ਪੰਜਾਬੀ 'ਚ ਦੱਸੀਏ ਆਪਣੇ ਪਿਤਾ ਜਸਟਿਨ ਟਰੂਡੋ ਬਾਰੇ ਕੀ ਕਿਹਾ ਉਹਨਾਂ ਦੀ ਧੀ ਨੇ, ਜਿਸ ਨੇ ਸਭ ਨੂੰ ਭਾਵੁਕ ਕਰ ਦਿੱਤਾ। ਐਲਾਗ੍ਰੇ ਨੇ ਆਪਣੇ ਸੰਦੇਸ਼ ਵਿੱਚ ਸਾਫ਼ ਸ਼ਬਦਾਂ ਵਿੱਚ ਕਿਹਾ, "ਮੈਂ ਤੁਹਾਨੂੰ ਇਹ ਦੱਸਣ ਆਈ ਹਾਂ ਕਿ ਪ੍ਰਧਾਨ ਮੰਤਰੀ ਦੀ ਧੀ ਹੋਣਾ ਕੋਈ ਆਸਾਨ ਭੂਮਿਕਾ ਨਹੀਂ। ਮੈਂ ਵੀ ਇੱਕ ਸਧਾਰਨ ਕਿਸ਼ੋਰ ਵਾਂਗ ਜੀਵਨ ਜਿਉਣ ਦੀ ਕੋਸ਼ਿਸ਼ ਕਰਦੀ ਰਹੀ ਹਾਂ, ਪਰ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਇਹ ਕਿੰਨਾ ਮੁਸ਼ਕਲ ਹੈ ਜਦੋਂ ਤੁਹਾਡੇ ਪਿਤਾ ਦਾ ਚਿਹਰਾ ਹਰ ਖਬਰਾਂ ਵਿੱਚ ਹੋਵੇ ਤੇ ਤੁਹਾਡੀ ਨਿੱਜੀ ਜ਼ਿੰਦਗੀ ਸੋਸ਼ਲ ਮੀਡੀਆ ਦੀ ਨਿਗਾਹ ਹੇਠ ਹੋਵੇ।" ਉਸਨੇ ਦੱਸਿਆ ਕਿ ਉਹ ਆਪਣੇ ਪਿਤਾ ਨਾਲ ਕਈ ਮੁਸ਼ਕਲ ਸਵਾਲਾਂ ਬਾਰੇ ਗੱਲਬਾਤ ਕਰਦੀ ਰਹੀ ਹੈ, ਪਰ ਉਹਨਾਂ ਨੇ ਕਦੇ ਵੀ ਉਸ ਨੂੰ ਨਿਰਾਸ਼ ਨਹੀਂ ਕੀਤਾ। ਉਹਨਾਂ ਦੀ ਧੀ ਨੇ ਇੱਕ ਦਿਲ ਛੂਹਣ ਵਾਲੀ ਤੁਲਨਾ ਕਰਦੇ ਹੋਏ ਕਿਹਾ, "ਮੇਰੇ ਪਿਤਾ ਦੇ ਸਮੇਂ ਸੋਸ਼ਲ ਮੀਡੀਆ ਨਹੀਂ ਸੀ, ਪਰ ਅੱਜ ਮੈਂ ਹਰ ਰੋਜ਼ ਆਪਣੇ ਫੋਨ ਉੱਤੇ ਉਹਨਾਂ ਦੀਆਂ ਤਸਵੀਰਾਂ, ਵੀਡੀਓਜ਼ ਅਤੇ ਟਿੱਪਣੀਆਂ ਵੇਖਦੀ ਹਾਂ। ਇਹ ਇੱਕ ਅਜਿਹੀ ਚੁਣੌਤੀ ਹੈ ਜੋ ਪਿਛਲੀ ਪੀੜ੍ਹੀ ਨੇ ਕਦੇ ਅਨੁਭਵ ਨਹੀਂ ਕੀਤੀ। ਮੈਂ ਚਾਹੁੰਦੀ ਹਾਂ ਕਿ ਮੇਰੇ ਪਿਤਾ ਘਰ ਵਿੱਚ ਜ਼ਿਆਦਾ ਸਮਾਂ ਬਿਤਾਉਣ, ਪਰ ਮੈਂ ਜਾਣਦੀ ਹਾਂ ਕਿ ਇਹ ਉਹਨਾਂ ਦੀ ਦੇਸ਼ ਲਈ ਕੁਰਬਾਨੀ ਹੈ।" ਇਹ ਗੱਲ ਕਰਦੇ ਹੋਏ ਉਸ ਦੀ ਆਵਾਜ਼ ਵਿੱਚ ਮਾਣ ਅਤੇ ਦੁੱਖ ਦੋਵੇਂ ਝਲਕ ਰਹੇ ਸਨ। ਐਲਾਗ੍ਰੇ ਨੇ ਆਪਣੀਆਂ ਯਾਦਾਂ ਸਾਂਝੀਆਂ ਕਰਦੇ ਹੋਏ ਕਿਹਾ, "ਮੈਂ ਉਹਨਾਂ ਪਲਾਂ ਨੂੰ ਕਦੇ ਨਹੀਂ ਭੁੱਲਾਂਗੀ, ਚਾਹੇ ਉਹ ਸਰਕਾਰੀ ਦੌਰੇ ਹੋਣ ਜਾਂ ਘਰ ਵਿੱਚ ਬਿਤਾਏ ਛੋਟੇ ਪਲ। ਮੇਰੇ ਭਰਾਵਾਂ ਅਤੇ ਮੈਂ ਆਪਣੇ ਪਿਤਾ ਨੂੰ ਤੁਹਾਡੇ ਨਾਲ ਬਾਂਟਣ ਵਾਲੇ 12 ਸਾਲਾਂ ਨੂੰ ਹਮੇਸ਼ਾ ਸੰਭਾਲ ਕੇ ਰੱਖਾਂਗੇ।" ਉਸਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਟਰੂਡੋ ਨੇ ਉਸ ਨੂੰ ਕਦੇ ਵੀ ਰਾਜਨੀਤਿਕ ਦਬਾਅ ਵਿੱਚ ਨਹੀਂ ਸੁੱਟਿਆ, ਬਲਕਿ ਉਹਨਾਂ ਨੇ ਹਮੇਸ਼ਾ ਉਸ ਦੀਆਂ ਭਾਵਨਾਵਾਂ ਨੂੰ ਸਮਝਿਆ। ਆਪਣੇ ਸੰਦੇਸ਼ ਦੇ ਅੰਤ ਵਿੱਚ ਐਲਾਗ੍ਰੇ ਨੇ ਕਿਹਾ, "ਮੈਂ ਆਪਣੇ ਪਿਤਾ ਲਈ ਇੱਕ ਹੀ ਇੱਛਾ ਰੱਖਦੀ ਹਾਂ ਕਿ ਉਹ ਆਪਣੇ ਆਪ ਨੂੰ ਸਿਰਫ ਇੱਕ ਲੀਡਰ ਦੇ ਤੌਰ ਉੱਤੇ ਨਹੀਂ, ਬਲਕਿ ਇੱਕ ਪਿਤਾ ਦੇ ਰੂਪ ਵਿੱਚ ਵੀ ਯਾਦ ਕੀਤੇ ਜਾਣ।" ਉਸਨੇ ਇਹ ਵੀ ਜੋੜਿਆ ਕਿ ਟਰੂਡੋ ਪਰਿਵਾਰ ਦੇ ਲਈ ਲੋਕਾਂ ਦਾ ਸਹਿਯੋਗ ਅਤੇ ਪਿਆਰ ਹੀ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਰਿਹਾ ਹੈ। ਇਹ ਕਹਾਣੀ ਸਿਰਫ ਇੱਕ ਪ੍ਰਧਾਨ ਮੰਤਰੀ ਦੀ ਨਹੀਂ, ਬਲਕਿ ਹਰ ਉਸ ਪਿਤਾ ਦੀ ਹੈ ਜੋ ਆਪਣੇ ਬੱਚਿਆਂ ਲਈ ਸੰਘਰਸ਼ ਕਰਦਾ ਹੈ। ਐਲਾਗ੍ਰੇ ਦੇ ਸ਼ਬਦਾਂ ਨੇ ਦਰਸਾਇਆ ਕਿ ਰਾਜਨੀਤਿਕ ਚਮਕ-ਦਮਕ ਦੇ ਪਿੱਛੇ ਵੀ ਮਨੁੱਖੀ ਰਿਸ਼ਤਿਆਂ ਦੀ ਗਰਮਾਹਟ ਮੌਜੂਦ ਹੁੰਦੀ ਹੈ। ਜੇਕਰ ਤੁਸੀਂ ਵੀ ਮੰਨਦੇ ਹੋ ਕਿ ਪਰਿਵਾਰਕ ਰਿਸ਼ਤੇ ਸਿਆਸਤ ਤੋਂ ਉੱਪਰ ਹਨ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਸਾਂਝੇ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤਰ੍ਹਾਂ ਦੀਆਂ ਹੋਰ ਦਿਲਚਸਪ ਕਹਾਣੀਆਂ ਨੂੰ ਪਹਿਲਾਂ ਦੇਖੋ। ਯਾਦ ਰੱਖੋ, ਹਰ ਮਹਾਨ ਆਦਮੀ ਦੇ ਪਿੱਛੇ ਉਸ ਦੇ ਪਰਿਵਾਰ ਦਾ ਪਿਆਰ ਛੁਪਾ ਹੁੰਦਾ ਹੈ।